ਪਰ ਦੁਬੇ ਨਾਮ ਦੇ ਇਹੋ ਜਿਹੇ ਵਿਅਕਤੀ ਐਡੀ ਵੱਡੀ ਸਾਜ਼ਿਸ਼ ਔਰ ਈਮੇਲ ਰਾਹੀਂ ਧਮਕੀਆਂ ਦੇ ਦੇਣੀਆਂ, ਇਹ ਤੁਹਾਨੂੰ ਕਿਵੇਂ ਲੱਗਦਾ?
3-4 ਦਿਨਾਂ ਤੋਂ ਪੰਜ ਈਮੇਲ ਆਈਆਂ ਨੇ।
ਹਾਂਜੀ।
ਪੰਜ ਈਮੇਲਾਂ ਰਾਹੀਂ ਦਰਬਾਰ ਸਾਹਿਬ ਨੂੰ RDX ਰਾਹੀਂ ਉਡਾਉਣ ਦਾ ਜਿਹੜੀ ਧਮਕੀ ਮਿਲੀ ਹੈ, ਜਿਹਦੇ ਵਿੱਚ ਉਹਨੇ ਇਹ ਵੀ ਕਿਹਾ ਗਿਆ ਵੀ ਅਸੀਂ ਪਾਈਪਾਂ ਦੇ ਵਿੱਚ RDX ਭਰ ਦਾਂਗੇ। ਦੇਖੋ, ਉਸ ਇਨਸਾਨ ਦੀ ਜਿਹੜਾ ਹੁਣ ਗ੍ਰਿਫਤਾਰ ਹੋਇਆ ਦੂਬੇ, ਕਿੱਡੀ ਘਟੀਆ ਸੋਚ ਆ, ਕਿੱਡਾ ਮਾੜਾ। ਇਹ ਕਿਹੜੀ ਚੀਜ਼ ਆ? ਧਮਕੀਆਂ ਦੇਣਾ ਇਹ ਮਰਦ ਵਾਲਾ ਕੰਮ ਨਹੀਂ, ਸਾਹਮਣੇ ਆ ਕੇ ਵੰਗਾਰਦਾ। ਤੇ ਪੁਲਿਸ ਨੇ ਫੜਿਆ, ਚੰਗੀ ਗੱਲ ਆ, ਔਰ ਉਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਤੇ ਉਹਦੀ ਪੁੱਛ ਪੜਤਾਲ ਕਰਕੇ। ਹੁਣ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਹੁਣ ਉਹਦੇ ਤੇ NSA ਲਾਉਣਗੇ, UAPA ਤੇ ਲਾਉਣਗੇ, ਉਹਨੂੰ ਭੇਜਣਗੇ ਉਧਰ ਦੀਆਂ ਜੇਲ੍ਹਾਂ 'ਚ। ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ।
ਜੀ।
ਅੱਤਵਾਦੀ ਹੁਣ ਦੱਸੇ ਸਰਕਾਰ, ਅਸੀਂ ਅੱਤਵਾਦੀ ਆਂ ਜਾਂ ਉਹ ਅੱਤਵਾਦੀ ਹੈ। ਬਾਕੀ ਹੌਲੀ ਹੌਲੀ ਸਮਾਂ ਗੁਰੂ ਕਿਰਪਾ ਕਰੂਗਾ, ਇਹਨਾਂ ਨੇ ਬਚਣਾ ਨਹੀਂ। ਜਿਹੜੇ ਗੁਰੂ ਘਰ ਦੇ ਨਾਲ ਜਿਨ੍ਹਾਂ ਨੇ ਮੱਥਾ ਲਾਇਆ, ਉਹ ਖਤਮ ਹੋ ਗਿਆ। ਇਹਨਾਂ ਨੇ ਗੁਰੂ ਸਾਹਿਬ ਦੇ ਨਾਲ ਧਮਕੀਆਂ ਦੇ ਕੇ ਤਖਤ ਦੇ ਉਹ ਮਲੀਆ ਮੇਟ ਹੋ ਗਿਆ। ਇਹਨਾਂ ਨੇ ਆਪਦਾ ਜਿਹੜਾ ਹੈਗਾ, ਉਹ ਕਹਿੰਦੇ ਹੁੰਦੇ ਨੇ ਵੀ ਇਹ ਗੱਲ ਕਰਕੇ ਇਹਨਾਂ ਨੇ ਆਪਦੀ ਤਬਾਹੀ ਕਰ ਲਈ ਆ। ਇਹਨਾਂ ਨੇ ਸਾਰਾ ਪੁੱਤਾਂ ਇਹਨਾਂ ਨੇ ਖਤਮ ਹੋ ਜਾਣਗੀਆਂ। ਹੈਗਾ
ਅੰਮ੍ਰਿਤਸਰ ਦੇ ਇੱਕ ਐਮਪੀ ਹੈ ਔਜਲਾ, ਉਹਨੇ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਕਿਹਾ ਵੀ ਇਹ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਵਧੀਆ ਫੋਰਸ ਲਾਈ ਜਾਵੇ ਔਰ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਉਹਨੇ ਚਿੱਠੀ ਅਮਿਤ ਸ਼ਾਹ ਨੂੰ ਲਿਖ ਦਿੱਤੀ। ਪਰ ਇਸ ਗੱਲ ਦਾ ਰੋਸ ਸਿੱਖਾਂ ਵਿੱਚ ਬਹੁਤ ਆ ਵੀ ਅਸੀਂ ਆਪਣੇ ਗੁਰੂ ਧਾਮਾਂ ਦੀ ਰੱਖਿਆ ਆਪ ਕਰ ਸਕਦੇ ਆ, ਅਸੀਂ ਉਹਦੇ ਲਈ ਜਾਨਾਂ ਵੀ ਦੇ ਸਕਦੇ ਆ, ਆਪਣਾ ਆਪਾ ਵਾਰ ਸਕਦੇ ਆ ਨਾ। ਤੇ ਪਰ ਐਮਪੀ ਨੇ ਇਹ ਜਿਹੜੀ ਗੱਲ ਕੀਤੀ ਆ, ਉਹਦੇ ਲਈ ਬਹੁਤ ਸਾਰੇ ਸਿੱਖਾਂ ਵਿੱਚ ਰੋਸ ਵੀ ਆ ਵੀ ਇਹ ਚਿੱਠੀ ਲਿਖਣ ਦੀ ਲੋੜ ਨਹੀਂ ਸੀ।
CRP ਲਵਾ ਕੇ ਅਸੀਂ ਉੱਥੇ ਦੀ ਬੇਅਦਬੀ ਕਰਾਉਣੀ ਉਹਨਾਂ ਦਾ।
ਜੀ।
ਉਹ ਖਬਰ ਕਹੇ ਜੇ ਲਾਉਣਗੇ ਕਹੇ ਜੇ ਨਾ, ਸਾਨੂੰ ਲੋੜ ਹੀ ਨਹੀਂ ਹੈਗੀ ਜਦੋਂ ਸਿੱਖ ਕੋਈ ਜੇ
ਜਿਹੜਾ ਦੁਬੇ ਆ, ਦੁਬੇ ਦੇ ਮਗਰ ਤੁਹਾਨੂੰ ਕੋਈ ਖਦਸ਼ਾ ਲੱਗਦਾ, ਇਹਦੇ ਮਗਰ ਕਿਹੜੀਆਂ ਤਾਕਤਾਂ ਕੰਮ ਕਰਦੀਆਂ?
ਦੇਖਿਓ, ਇਹਦੇ ਵਿੱਚ ਏਜੰਸੀਆਂ ਦਾ, ਸਰਕਾਰਾਂ ਦੇ ਹੱਥ ਹੋ ਸਕਦਾ, ਹੋਰ ਕੀ ਖਦਸ਼ਾ ਹੋ ਸਕਦਾ? ਹੋਰ ਕਿਹੜਾ ਟਰੰਪ ਨੇ ਕਹਿਤਾ ਉਹਨੂੰ ਵੀ ਜਾ ਕੇ ਧਮਕੀ ਦੇ ਦੇ। ਸਿੰਘਾਂ ਨੇ ਤਾਂ ਦੇਖੋ ਵੱਡੇ ਵੱਡੇ ਨਹੀਂ ਛੱਡੇ ਗਏ, ਤਾਂ ਕੋਈ ਪਾਣੀ ਹਾਰ ਨਹੀਂ ਕਿਸੇ ਗੱਲ ਦਾ। ਜਦੋਂ ਸਿੰਘ ਜਿਹਦੇ ਉੱਤੇ ਹਈਆ ਕਰ, ਫਿਰ ਬਹੁਤਾ ਚਿਰ ਨਹੀਂ ਬਚਦਾ ਹੁੰਦਾ।
ਜੀ
ਅਸੀਂ ਜਿਹੜੇ ਹੈਗੇ ਅਕਾਲ ਪੁਰਖ ਦਾ ਇਹ ਸਾਜਿਆ ਹੋਇਆ ਪੰਥ ਹੈ।
ਜੀ ਜੀ।
ਜੇ ਕੋਈ ਕਿਸੇ ਦੀ ਪਿਓ ਦੀ ਪੱਗ ਨੂੰ ਹੱਥ ਪਾਉਂਦਾ, ਫਿਰ ਉਹਦੀ ਅਣਖ ਜਾਗਦੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। 2-3 ਦਿਨ ਪਹਿਲਾਂ ਸਿੱਖਾਂ ਦਾ ਦਿਲ ਔਰ ਮੈਂ ਕਹਾਂ ਪੂਰੀ ਦੁਨੀਆ ਦਾ, ਜਿੱਥੇ ਹਰ ਬੰਦਾ ਆ ਕੇ ਸਿਰ ਝੁਕਾਉਂਦਾ ਹੈ, ਔਰ ਉਸ ਜਗ੍ਹਾ ਤੇ ਸਾਡੇ ਸਿਰ ਲੱਗੇ ਆ ਸਾਡੇ ਬਜ਼ੁਰਗਾਂ ਦੇ, ਇੱਟਾਂ ਨਹੀਂ ਲੱਗੀਆਂ।
ਔਰ ਉਹ ਜਗ੍ਹਾ ਨੂੰ ਇੱਕ ਦੁਬੇ ਨਾਮ ਦਾ ਵਿਅਕਤੀ 2 ਦਿਨ ਪਹਿਲਾਂ ਈਮੇਲ ਰਾਹੀਂ ਧਮਕੀ ਦਿੰਦਾ ਉਡਾਨ ਦੀ ਆ। ਉਸ ਇਮਾਰਤ ਨੂੰ, ਇਮਾਰਤ ਨਹੀਂ ਹੈਗੀ, ਸਾਡਾ ਦਿਲ ਆ ਔਰ ਅਸੀਂ ਉੱਥੇ ਨਤਮਸਤਕ ਹੁੰਦੇ ਆ। ਉਸ ਬਾਰੇ ਇਹੋ ਜਿਹੀ ਸੋਚ ਰੱਖਣੀ, ਸੋਚਣਾ ਵੀ ਮੈਂ ਸੋਚਦਾ ਵੀ ਬੜਾ ਪਾਪ ਵਾਲੀ ਗੱਲ ਆ। ਔਰ ਸ੍ਰੀ ਦਰਬਾਰ ਸਾਹਿਬ ਉਸ ਪਵਿੱਤਰ ਅਸਥਾਨ ਨੂੰ, ਮੁਕੱਦਸ ਅਸਥਾਨ ਨੂੰ ਉਡਾਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਵਾ, ਪਰ 48 ਘੰਟੇ ਤੋਂ ਵੱਧ ਦਾ ਸਮਾਂ ਲੰਘਣ ਤੋਂ ਬਾਅਦ ਅੱਜ ਉਸ ਦੁਬੇ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਗ੍ਰਿਫਤਾਰੀ ਤੋਂ ਬਾਅਦ ਵੇਖਣਾ ਹੋਏਗਾ ਕਿ ਉਹਨੇ ਇਹ ਜਿਹੜੀ ਧਮਕੀ ਦਿੱਤੀ ਕਿਉਂ, ਉਹਦੇ ਮਗਰ ਕਿਹੜੀਆਂ ਤਾਕਤਾਂ ਕੰਮ ਕਰਦੀਆਂ। ਪਰ ਸੋਚਣਾ ਇਹ ਹੈ ਕਿ ਪਹਿਲੀ ਵਾਰ ਇਹੋ ਜਿਹੀ ਧਮਕੀ ਮਿਲੀ ਹੈ ਔਰ ਇਹੋ ਜਿਹੜੀ ਧਮਕੀ ਦੇਣ ਵਾਲੇ ਲੋਕ ਕੌਣ ਹੋ ਸਕਦੇ ਆ, ਉਹਨਾਂ ਦੀ ਮਨਸ਼ਾ ਕੀ ਹੈ, ਇਹਦੇ ਬਾਰੇ ਗੱਲਬਾਤ ਕਰਦੇ ਆ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਦਲ ਤੋਂ ਸਾਡੇ ਨਾਲ ਜੁੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਦੁਬੇ ਨਾਮ ਦਾ ਵਿਅਕਤੀ ਹੈ ਜਿਹਨੇ ਸ੍ਰੀ ਦਰਬਾਰ ਸਾਹਿਬ ਨੂੰ ਉਡਾਨ ਦੀ ਧਮਕੀ ਦਿੱਤੀ 2-3 ਦਿਨ ਪਹਿਲਾਂ ਈਮੇਲ ਰਾਹੀਂ। ਚਲੋ ਸਮਾਂ ਪਾ ਕੇ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਜੋ ਖਬਰਾਂ ਆਈਆਂ ਵਾ, ਪਰ ਦੁਬੇ ਨਾਮ ਦੇ ਇਹੋ ਜਿਹੇ ਵਿਅਕਤੀ ਐਡੀ ਵੱਡੀ ਸਾਜ਼ਿਸ਼ ਔਰ ਈਮੇਲ ਰਾਹੀਂ ਧਮਕੀਆਂ ਦੇ ਦੇਣੀਆਂ, ਇਹ ਤੁਹਾਨੂੰ ਕਿਵੇਂ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਦੇਖੋ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਭਰੋਸਾ ਆ ਉਹ ਨਗਰ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਲੰਗਰ 24 ਘੰਟੇ ਚੱਲਦੇ ਰਹਿੰਦੇ ਨੇ ਭਜਨ ਤੇ ਭੋਜਨ 24 ਘੰਟਾ ਜਿਹੜਾ ਹੈਗਾ ਉੱਥੇ ਵਰਤਦਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਰੂਹ ਦੀ ਮਨ ਦੀ ਖੁਰਾਕ ਵਾਸਤੇ ਭਜਨ ਤੇ ਸਰੀਰ ਦੀ ਖੁਰਾਕ ਵਾਸਤੇ ਭੋਜਨ 24 ਘੰਟੇ ਚੱਲਦਾ ਤੇ ਸਾਰੇ ਧਰਮਾਂ ਦੇ ਉੱਥੇ ਆ ਕੇ ਲੋਕ ਨਮਸਤਕ ਹੁੰਦੇ ਨੇ।
ਜੀ।
ਤੇ 3-4 ਦਿਨਾਂ ਤੋਂ 5 ਈਮੇਲ ਆਈਆਂ ਨੇ ਜੀ।
ਹਾਂਜੀ।
5 ਈਮੇਲਾਂ ਰਾਹੀਂ ਦਰਬਾਰ ਸਾਹਿਬ ਨੂੰ RDX ਰਾਹੀਂ ਉਡਾਉਣ ਦਾ ਜਿਹੜੇ ਧਮਕੀ ਮਿਲੀ ਹੈ, ਜਿਹਦੇ ਵਿੱਚ ਉਹਨੇ ਇਹ ਵੀ ਕਿਹਾ ਗਿਆ ਵੀ ਅਸੀਂ ਪਾਈਪਾਂ ਦੇ ਵਿੱਚ RDX ਭਰ ਦਾਂਗੇ। ਦੇਖੋ, ਉਸ ਇਨਸਾਨ ਦੀ ਜਿਹੜਾ ਹੁਣ ਗ੍ਰਿਫਤਾਰ ਹੋਇਆ ਦੂਬੇ, ਕਿੱਡੀ ਘਟੀਆ ਸੋਚ ਆ, ਕਿੱਡਾ ਮਾੜਾ ਇੱਕ ਉਹ ਸਾਡਾ ਸਥਾਨ ਆ ਜਿਹਦੇ ਉੱਤੇ ਸਾਰੇ ਕੁੱਲ ਲੋਕਾਈ ਆ ਕੇ ਵਰਲਡ ਦੇ ਲੋਕ ਆ ਕੇ ਉਹਨੂੰ ਸਿਰ ਝੁਕਾਉਂਦੇ ਨੇ, ਉੱਥੇ ਸ਼ਾਂਤੀ ਉਹਨਾਂ ਨੂੰ ਮਿਲਦੀ ਆ ਕੇ।
ਜੀ।
ਉਹ ਉਸ ਨੂੰ ਉਡਾਉਣ ਦੀਆਂ ਧਮਕੀਆਂ ਦੇ ਪਿੱਛੇ ਕੀ ਚੀਜ਼ ਆ? ਹੁਣ ਪੁਲਿਸ ਜਿਹੜੀ ਆ ਉਹ ਉਹਦੀ ਪੁੱਛਗਿੱਛ ਕਰੇ, ਉਹਨੂੰ ਪੁੱਛੋ ਵੀ ਕੀ ਉਹਦੀਆਂ ਤਾਕਤਾਂ ਨੇ, ਕੀ ਮਨਸਾ ਉਹਦੀ। ਪਰ ਉਹਦੀ ਘਟੀਆ ਕਿੱਡੀ ਸੋਚ ਆ।
ਕਿੱਡੀ ਉਸ ਬੰਦੇ ਦੀ ਜਿਹੜੀ ਹੈਗਾ ਮਾਈਂਡ ਆ ਖਰਾਬ ਹੋਇਆ ਕਿ ਇੱਕ ਧਾਰਮਿਕ ਸਥਾਨ ਨੂੰ ਇਹੋ ਜਿਹੇ ਲਫ਼ਜ਼ ਬੋਲਣ, ਲਿਖ ਕੇ ਪਾਉਣਾ ਲਿਖਤੀ ਰੂਪ ਦੇ ਵਿੱਚ। ਫਿਰ ਮੈਂ ਕਹਿਣਾ ਚਾਹੁੰਦਾ, ਉੱਥੇ ਤਾਂ ਉਹਨੂੰ ਇਹ ਸੋਚਣਾ ਚਾਹੀਦਾ ਵੀ ਇੱਥੇ ਜਿਹਨੇ ਜਿਹਨੇ ਟੱਕਰ ਲਾਈ ਆ, ਗੁਰੂ ਸਾਹਿਬ ਜਦੋਂ ਸਰੀਰ ਦੇ ਵਿੱਚ ਸੀ ਉਦੋਂ ਸੁਲਹੀ ਖਾਨ ਦੇ ਸੁਬਹੀ ਖਾਨ ਜਿਹੜੇ ਆਏ ਨੇ, ਉਹ ਰਾਹ 'ਚ ਹੀ ਖਤਮ ਹੋ ਗਏ।
ਜੀ।
ਮੱਸੇ ਰੰਗੜ ਨੇ ਪੂਰਿਆ ਸੀ ਹਰਿਮੰਦਰ ਸਾਹਿਬ, ਸਿੰਘ ਨੇਜਾ ਤੇ ਸਿਰ ਵੱਢ ਕੇ ਟੰਗ ਕੇ ਲੈ ਗਏ ਸੀ। ਇੰਦਰਾ ਗਾਂਧੀ ਨੇ ਉੱਥੇ ਟੈਂਕ ਤੋਂ ਚੜਾਏ ਸੀ, ਉਹ ਵੀ ਛੱਡੀ ਨਹੀਂ ਹੈਗੀ।
ਜੀ।
ਤੇ ਇਹ ਕੀ ਜਿਹੜੀ ਚੀਜ਼ ਆ, ਧਮਕੀਆਂ ਦੇਣਾ ਇਹ ਮਰਦ ਵਾਲੇ ਕੰਮ ਨਹੀਂ, ਸਾਹਮਣੇ ਆ ਕੇ ਵੰਗਾਰਦਾ।
ਹੂੰ
ਤੇ ਪੁਲਿਸ ਨੇ ਫੜਿਆ, ਚੰਗੀ ਗੱਲ ਆ, ਔਰ ਉਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ, ਉਹਦੀ ਪੁੱਛ ਪੜਤਾਲ ਕਰਕੇ। ਹੁਣ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਹੁਣ ਉਹਦੇ ਤੇ NSA ਲਾਉਣਗੇ, UAPA ਤੇ ਲਾਉਣਗੇ, ਉਹਨੂੰ ਭੇਜਣਗੇ ਉੱਧਰ ਦੀਆਂ ਜੇਲ੍ਹਾਂ 'ਚ।
ਹੂੰ ਹੂੰ
ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ।
ਜੀ।
ਅੱਤਵਾਦੀ ਹੁਣ ਦੱਸੇ ਸਰਕਾਰ, ਅਸੀਂ ਅੱਤਵਾਦੀਆਂ ਜਾਂ ਉਹ ਅੱਤਵਾਦੀ ਹੈ?
ਹੂੰ
ਅਸਲ ਅੱਤਵਾਦੀ ਇਹ ਆ ਜਿਹੜਾ ਉਡਾਉਣ ਦੀਆਂ ਹਰਿਮੰਦਰ ਸਾਹਿਬ ਨੂੰ ਧਮਕੀਆਂ ਦਿੰਦਾ।
ਜੀ।
ਇਸ ਨੂੰ ਫੜ ਕੇ ਇਹਦੇ ਉੱਤੇ ਸਖਤ ਧਾਰਾ NSA ਲਾ ਕੇ ਇਹਨੂੰ ਪੂਰੀ ਇਹਦੀ ਪੁੱਛ ਪੜਤਾਲ ਕਰਕੇ ਇਹਨੂੰ ਜੇਲ੍ਹ ਸੁੱਟਿਆ ਜਾਵੇ।
ਜੀ।
ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਇਹਦਾ ਕੁਝ ਨਹੀਂ ਹੋਣਾ ਚਾਹੀਦਾ। ਪਰ ਸਰਕਾਰਾਂ ਨੇ ਹੁਣ ਦੇਖਾਂਗੇ ਵੀ ਉਹਨੂੰ ਕਿਵੇਂ, ਜਿਵੇਂ ਲਾਰੈਂਸ ਬਿਸ਼ਨੋਈ ਨੂੰ ਰੱਖਿਆ, ਇੱਕ ਨਾ ਰੱਖਦੇ ਨੇ, ਪਤਾ ਲੱਗ ਜੂ ਮਨਸਾ ਸਰਕਾਰ ਦਾ ਵੀ ਸਰਕਾਰ ਦਾ ਹੱਥ ਹੈ ਇਹਦੇ ਵਿੱਚ, ਏਜੰਸੀਆਂ ਦਾ ਹੱਥ ਆ।
ਜੀ।
ਇਹ ਆਉਣ ਵਾਲੇ ਸਮੇਂ ਤੁਹਾਡੇ ਕੋਲੇ ਸਾਰਾ ਕੁਝ ਸਾਹਮਣੇ ਆ ਹੀ ਜਾਣਾਗਾ।
ਹੂੰ
ਤੇ
ਪਰ ਇਹ ਦੁਬੇ ਨਾਮ ਦਾ ਵਿਅਕਤੀ ਐਡੀ ਵੱਡੀ ਧਮਕੀ ਦੇ ਦਿੰਦਾ, ਔਰ ਪਤਾ ਵੀ ਹੈ ਕਿ ਜਿੱਥੇ ਹਰ ਬੰਦੇ ਦਾ ਸਤਿਕਾਰ ਹੈ, ਜਿਵੇਂ ਵੀ ਹਰ ਬੰਦਾ ਉੱਥੇ ਆ ਕੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਹਰ ਬੰਦਾ ਆ ਕੇ ਉੱਥੇ ਸਿਰ ਝੁਕਾਉਂਦਾ ਵਾ, ਔਰ ਇਹ ਬੰਦਾ ਧਮਕੀ ਦਿੰਦਾ। ਇਹਦੇ ਮਗਰ ਕਿਹੜੀਆਂ ਤਾਕਤਾਂ ਹੋ ਸਕਦੀਆਂ ਜਿਹੜੀਆਂ ਇਹੋ ਜਿਹੇ ਕਰਨ ਲਈ ਇਹ ਬੰਦੇ ਨੂੰ ਕਹਿ ਰਹੀਆਂ?
ਦੇਖੋ,
ਕੱਲਾ ਸੰਜੀਵ ਕੁਮਾਰ ਦੁਬੇ ਤੇ ਹੋ ਹੀ ਨਹੀਂ ਸਕਦਾ।
ਸਰਕਾਰ ਦੱਸ ਸਕਦੀ ਆ, ਪੁਲਿਸ ਪ੍ਰਸ਼ਾਸਨ ਦੱਸ ਸਕਦਾ, ਸਰਕਾਰ ਤੇ ਏਜੰਸੀਆਂ ਦਾ ਹੀ ਕੰਮ ਆ। ਕਿੰਨੇ ਦਿਨ ਹੋ ਗਏ ਗੱਲਾਂ ਰੌਲਾ ਪੈਂਦਿਆਂ ਨੂੰ,
ਹਾਂ, ਪੰਜ ਈਮੇਲ ਆਈਆਂ।
ਤੇ ਪੰਜ ਈਮੇਲ ਆਈਆਂ। ਕੋਈ ਜਿਹੜੇ ਸਨਾਤਨ ਵਾਲੇ ਕਹਿੰਦੇ ਨੇ ਵੀ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨੇ ਦਿੱਤਾ ਬਿਆਨ
ਨਾ।
ਵੀ ਉਹ ਕਿਹੜਾ ਵਾ ਜਿਹੜਾ ਹਰਿਮੰਦਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਦਿੰਦਾ?
ਜੀ।
ਜੇ ਕਿਤੇ ਮੰਦਿਰ ਦੀ ਗੱਲ ਆਉਂਦੀ ਹੈ ਜਾਂ ਮਸਜਿਦ ਦੀ ਗੱਲ ਆਉਂਦੀ ਹੈ, ਉੱਥੇ ਸਿੱਖ ਪਹਿਲਾਂ ਜਦੋਂ ਕੋਈ ਉਹਨਾਂ ਨਾਲ ਕੋਈ ਇਹੋ ਜਿਹੀ ਘਟਨਾ ਵਰਤਦੀ ਜਾਣ ਹੋਣੀ, ਸਿੰਘ ਪਹਿਲਾਂ ਤਿਆਰ ਬਰ ਤਿਆਰ ਹੋ ਜਾਂਦੇ ਨੇ ਮਦਦ ਕਰਨ ਵਾਸਤੇ।
ਹੂੰ ਜੀ।
ਪਰ ਅੱਜ ਤੱਕ ਇਹਨਾਂ ਦਾ ਕਿਸੇ ਦਾ ਆਇਆ ਨਹੀਂ ਬਿਆਨ। ਪਰ ਅਸੀਂ ਲੈਣਾ ਤਾਂ ਇਹਨਾਂ ਤੋਂ ਕੀ ਆ, ਉਹ ਗੱਲ ਕਰਦੇ ਆ ਇੱਕ ਸਰਸਰੀ ਵੀ ਇਹ ਜੇ ਇਹਨਾਂ ਨੂੰ ਸਾਡੇ
ਅਬ ਜੇ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਤੇ ਕੋਈ ਇਹੋ ਜਿਹੀ ਹੁੰਦੀ ਤੇ ਅਸੀਂ ਜ਼ਰੂਰ ਬਿਆਨ ਦਿੰਦੇ ਵੀ ਦੁਰਗਿਆਣਾ ਮੰਦਿਰ ਹਿੰਦੂਆਂ ਦਾ ਇੱਕ ਧਰਮ ਉਹ ਮੰਦਿਰ ਆ।
ਕੋਈ ਵੀ ਦੇਖੋ ਧਾਰਮਿਕ ਸਥਾਨਾਂ, ਚਾਹੇ ਮੰਦਿਰ ਆ, ਚਾਹੇ ਮਸਜਿਦ ਆ, ਉਹ ਚਾਹੇ ਗਿਰਜਾ ਘਰ ਆ, ਜਿਹੜਾ ਕੋਈ ਇਹੋ ਜਿਹੇ ਕੋਈ ਕਰਮ ਮਾੜੇ ਸੋਚਦਾ ਕਿਸੇ ਦਾ ਧਰਮ ਉਹਨੂੰ ਠੇਸ ਪਹੁੰਚਾਉਣ ਵਾਸਤੇ, ਉਹ ਬਿਲਕੁਲ ਗਲਤ ਆ।
ਹਾਂ
ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਸਾਰੇ ਧਰਮਾਂ ਦੇ ਜਿਹੜੇ ਹੈਗੇ ਸੀਗੇ ਲੋਕ ਉਹ ਰਹਿੰਦੇ ਸੀ। ਮੁਸਲਮਾਨ ਧਰਮ ਦੇ ਲੋਕ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਸੇਵਾ ਕਰਦੇ ਸੀਗੇ। ਹਿੰਦੂ ਧਰਮ ਦੇ ਵੀ ਹਨਾ ਜੀ ਲੋਕ ਉਹਨਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾਉਂਦੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਰੇ ਉਹ ਆਉਂਦੇ ਰਹੇ ਨੇ।
ਜੀ।
ਪਰ ਇਹੋ ਜਿਹੀ ਸੋਚ ਲੈ ਕੇ, ਕੋਈ ਗੰਦੀ ਸੋਚ ਲੈ ਕੇ ਜਿਹੜਾ ਕੋਈ ਆਇਆ, ਉਹ ਬਚਿਆ ਕੋਈ ਨਹੀਂ ਹੈਗਾ।
ਜੀ।
ਤੇ ਇਹ ਸਰਕਾਰ ਦੱਸੇ ਹੁਣ ਵੀ ਇਹਦੀ ਮਨਸਾ ਕੀ ਸੀ, ਕੌਣ ਇਹਦੇ ਪਿੱਛੇ, ਪਰ ਇਹ ਦੱਸਣਾ ਨਹੀਂ ਹੈਗਾ ਕਿਸੇ ਨੇ, ਨਹੀਂ ਦੱਸਣਾ ਇਹਨਾਂ ਨੇ।
ਸਮਾਂ ਪਾਏ ਗੱਲ ਦਬਾ ਦਿੱਤੀ ਜਾਏਗੀ।
ਤੇ ਦੇਖੋ ਬਾਕੀ ਹੌਲੀ ਹੌਲੀ ਸਮਾਂ ਗੁਰੂ ਕਿਰਪਾ ਕਰੂਗਾ, ਇਹਨਾਂ ਨੇ ਬਚਣਾ ਨਹੀਂ। ਜਿਹੜੇ ਗੁਰੂ ਘਰ ਦੇ ਨਾਲ ਜਿਨ੍ਹਾਂ ਨੇ ਮੱਥਾ ਲਾਇਆ ਉਹ ਖਤਮ ਹੋ ਗਿਆ। ਇਹਨਾਂ ਨੇ ਗੁਰੂ ਸਾਹਿਬ ਦੇ ਨਾਲ ਧਮਕੀਆਂ ਦੇ ਕੇ ਤਖਤ ਦੇ ਉਹ ਮਲੀਆ ਮੇਟ ਹੋ ਗਿਆ। ਇਹਨਾਂ ਨੇ ਆਪਦਾ ਜਿਹੜਾ ਹੈਗਾ ਉਹ ਕਹਿੰਦੇ ਹੁੰਦੇ ਨੇ ਵੀ ਇਹ ਗੱਲ ਕਰਕੇ ਇਹਨਾਂ ਨੇ ਆਪਦੀ ਤਬਾਹੀ ਕਰ ਲਈ ਆ। ਇਹਨਾਂ ਨੇ ਸਾਰਾ ਪੁੱਤਾਂ ਇਹਨਾਂ ਨੇ ਖਤਮ ਹੋ ਜਾਣਗੀਆਂ। ਗੁਰੂ ਸਾਹਿਬ ਜਿਹਨੂੰ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਨੇ ਇਹਨਾਂ ਨੇ, ਇਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ।
ਅੰਮ੍ਰਿਤਸਰ ਦੇ ਇੱਕ ਐਮਪੀ ਹੈ ਔਜਲਾ, ਉਹਨੇ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਕਿਹਾ ਵੀ ਇਹ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਵਧੀਆ ਫੋਰਸ ਲਾਈ ਜਾਵੇ ਔਰ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਉਹਨੇ ਚਿੱਠੀ ਅਮਿਤ ਸ਼ਾਹ ਨੂੰ ਲਿਖ ਦਿੱਤੀ। ਪਰ ਇਸ ਗੱਲ ਦਾ ਰੋਸ ਸਿੱਖਾਂ ਵਿੱਚ ਬਹੁਤ ਆ ਵੀ ਅਸੀਂ ਆਪਣੇ ਗੁਰੂ ਧਾਮਾਂ ਦੀ ਰੱਖਿਆ ਆਪ ਕਰ ਸਕਦੇ ਆ, ਅਸੀਂ ਉਹਦੇ ਲਈ ਜਾਨਾਂ ਵੀ ਦੇ ਸਕਦੇ ਆ, ਆਪਣਾ ਆਪਾ ਵਾਰ ਸਕਦੇ ਆ ਨਾ। ਤੇ ਪਰ ਐਮਪੀ ਨੇ ਇਹ ਜਿਹੜੀ ਗੱਲ ਕੀਤੀ ਆ, ਉਹਦੇ ਲਈ ਬਹੁਤ ਸਾਰੇ ਸਿੱਖਾਂ ਵਿੱਚ ਰੋਸ ਵੀ ਆ ਵੀ ਇਹ ਚਿੱਠੀ ਲਿਖਣ ਦੀ ਲੋੜ ਨਹੀਂ ਸੀ।
ਬਿਲਕੁਲ ਇਸ ਲੋੜ ਸਾਨੂੰ ਕੀ ਹੈ ਉਹਨਾਂ ਦਾ ਉੱਥੇ ਸਾਡੇ ਤਾਂ ਮਤਲਬ ਵੀ CRP ਲਵਾ ਕੇ ਅਸੀਂ ਉੱਥੇ ਦੀ ਬੇਅਦਬੀ ਕਰਾਉਣੀ ਉਹਨਾਂ ਦਾ।
ਜੀ।
ਉਹ ਖਬਰ ਕਹੇ ਜੇ ਲਾਉਣਗੇ ਕਹੇ ਜੇ ਨਾ, ਸਾਨੂੰ ਲੋੜ ਹੀ ਨਹੀਂ ਹੈਗੀ। ਜਦੋਂ ਸਿੱਖ ਜੇ ਸੰਪਰਦਾਵਾਂ, ਸਿੱਖ ਸੰਪਰਦਾਵਾਂ, ਸਿੱਖ
ਕਿਉਂਕਿ ਉਹਨਾਂ ਐਸਜੀਪੀਸੀ ਦੀ ਆਪਣੀ ਟਾਸਕ ਫੋਰਸ ਹੈ, ਐਸਜੀਪੀਸੀ ਕੋਲ ਆਪਣਾ ਬੜਾ ਵੱਡਾ ਪ੍ਰਬੰਧ ਆ।
ਤੇ SGPC ਦੀ ਫੋਰਸ ਤਾਂ ਸਿੱਖਾਂ ਨੂੰ ਕੁੱਟਣ ਵਾਸਤੇ ਆ, ਉਹ ਇਹੋ ਜਿਹਾ ਕੰਮ ਕਰਨ ਵਾਸਤੇ ਨਹੀਂ ਹੈਗੀ। ਉਹ ਸਿੱਖਾਂ ਨੂੰ ਹੀ ਕੁੱਟ ਸਕਦੀ ਆ।
ਜੀ।
ਇਹ ਤਾਂ ਹੋਰ ਯੋਧੇ ਨੇ, ਬਥੇਰੀਆਂ ਸੰਪਰਦਾਵਾਂ ਨੇ ਜਿਹੜੀਆਂ ਸਿੱਖ ਲੜਾਕੂ ਸਿੰਘ ਹੈਗੇ ਨੇ, ਜਿਹੜੇ ਯੋਧੇ ਨੇ, ਜਿਹੜੇ ਅਣਖ ਵਾਲੇ ਨੇ, ਉਹ ਆਪ ਹੀ ਕਰਨ ਬਾਅਦ ਸਾਰਾ ਕੁਝ ਮਰਨ ਮਾਰਨ ਨੂੰ ਜਾਣਦੇ ਨੇ।
ਜੀ।
ਆਪਦੇ ਹਰਿਮੰਦਰ ਸਾਹਿਬ ਵਾਸਤੇ ਉਹ ਜਾਨ ਕੁਰਬਾਨ ਵੀ ਕਰ ਸਕਦੇ ਨੇ।
ਜੀ।
ਤੇ ਬਾਕੀ ਸਾਨੂੰ ਫੋਰਸਾਂ ਦੀ ਲੋੜ ਨਹੀਂ। ਉਹਨੂੰ ਜਿਹੜਾ ਐਮਪੀ ਆ ਤਾਂ ਉਹਦੇ ਇੱਕ ਨੰਬਰ ਬਣਾਉਂਦਾ ਫਿਰਦਾ ਵੀ ਖਾਵੇ ਮੈਂ ਹਮਦਰਦੀ ਲੈ ਲੂੰਗਾ। ਤੇ ਇਹਦੇ ਨਾਲ ਤਾਂ ਉਹ ਜਿਹੜਾ ਇੱਕ ਜਿੱਤਿਆ ਸੰਜੀਵ ਕੁਮਾਰ, ਉਹਨੇ ਬਿਆਨ ਦਿੱਤਾ ਵੀ ਸਾਨੂੰ ਤੁਹਾਡੇ ਪੰਜਾਬ ਪੁਲਿਸ ਹੈਗੀ ਆ, ਸਾਨੂੰ ਲੋੜ ਨਹੀਂ ਹੈਗੀ। ਜਾਂ ਆਪਣੇ ਜਿਹੜੇ ਉਹਨਾਂ ਨੇ BSF ਮੰਗੀ ਆ ਤਾਂ ਗਲਤ ਆ, ਅਸੀਂ ਨਹੀਂ ਕਰ ਸਕਦੇ। ਦੇਖੋ ਪੰਜਾਬ ਦਾ ਇਹ ਇੱਥੇ ਪੰਜਾਬ ਪੁਲਿਸ ਆ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ। ਇਹਨਾਂ ਨੇ ਬਥੇਰੇ ਝੂਠੇ ਐਨਕਾਊਂਟਰ ਕਰੇ ਨੇ, ਤੇ ਮਾਹਰ ਆ, ਤੇ ਜਿਹੜੇ ਇਹੋ ਜਿਹੇ ਲੋਕ ਨੇ ਇਹਨੂੰ ਫੜਨ ਵਾਸਤੇ ਜਾਂ ਮਾਰਨ ਵਾਸਤੇ ਕੀ ਪਿੱਛੇ ਹਟੂਗੀ? ਇਸ ਕਰਕੇ ਇਹ ਜਿਹੜੇ ਸਾਨੂੰ ਲੋੜ ਨਹੀਂ ਹੈ ਕਿਸੇ ਦੀ। ਖਾਲਸਾ ਪੰਥ ਅਜੇ ਬੈਠਾ, ਸੰਪਰਦਾਵਾਂ ਜਿਹੜੀਆਂ ਗੁਰੂ ਨੂੰ ਸਾਰੀਆਂ ਸਮਰਪਿਤ ਨੇ, ਜਿਨ੍ਹਾਂ ਨੂੰ ਦਰਦ ਆ ਬਹੁਤ ਇਸ ਗੱਲ ਦਾ।
ਜੀ।
ਦੇਖੋ, ਪਿੱਠ ਪਿੱਛੇ ਕੋਈ ਵਾਰ ਕਰਨਾ ਇਹ ਸੂਰਮਿਆਂ ਦਾ ਕੰਮ ਨਹੀਂ ਹੁੰਦਾ। ਪਿੱਠ ਵੈਸੇ ਤਾਂ ਬੁਜ਼ਦਿਲ ਕੰਮ ਮਾਰਦੇ ਨੇ, ਕਾਇਰ ਮਾਰਦੇ ਨੇ, ਸਾਹਮਣੇ ਹੋ ਕੇ ਲਲਕਾਰ ਕੇ ਮਰਨਾ ਫੇਰ ਗੱਲ ਬਣਦੀ ਆ। ਉੱਥੇ ਜਦੋਂ ਇੰਦਰਾ ਗਾਂਧੀ ਨੇ ਟੈਂਕ ਤੋਪਾਂ ਚੜਾਏ ਨੇ, ਸਿੰਘਾਂ ਨੇ ਸਾਹਮਣੇ ਮੱਥੇ ਲਾ ਕੇ ਉਹਨਾਂ ਦੇ ਛਿੱਕੇ ਛਡਾਤੇ 5-6 ਦਿਨਾਂ ਦੇ ਵਿੱਚ। ਤੇ ਸੰਤਾਂ ਨੇ ਕਿਹਾ
ਜਿਹੜੇ ਕਹਿੰਦੇ 8-9 ਘੰਟੇ ਜੀ ਆਪਰੇਸ਼ਨ ਕਰਕੇ ਆ ਜਾਂਗੇ।
8-9 ਘੰਟੇ ਕਹਿੰਦੇ 2 ਘੰਟੇ ਨਹੀਂ ਲਾਉਂਦੇ। ਸੰਤਾਂ ਨੇ ਕਿਹਾ ਸੀ ਜੀ ਭੁੱਲ ਕੇ ਭੁੱਲ ਜਿਓ ਵੀ ਅਸੀਂ ਸੰਤਾਂ ਨੂੰ ਫੜ ਕੇ ਲੈ ਜਾਂਗੇ, ਮਾਰ ਕੇ ਤਾਂ ਵਸੱਕ ਚੱਕ ਕੇ ਲੈ ਜਾਂਗੇ, ਮਿੱਟੀ ਆ, ਤੁਸੀਂ ਆਇਓ ਜਲ ਕੇ ਟਰੱਕ ਪਰ ਪਰ ਦੇਖਿਓ ਕਿਵੇਂ ਭੇਜਦਾ। ਫਿਰ ਉਹਨਾਂ ਨੇ ਜਿਹੜਾ ਉਹਦਾ ਵਚਨ ਸੀ ਉਹਨਾਂ ਨੇ ਸਹੀ ਕੀਤਾ ਟਰੱਕ ਪਰ ਪਰ ਜਿਹੜੇ ਹੈਗੇ CRP ਦੇ ਜਿਹੜੇ ਆਈ ਚੜ੍ਹ ਕੇ ਉਹਨਾਂ ਨੇ ਭੇਜੇ ਨੇ ਲਾਸ਼ਾਂ ਦੇ ਢੇਰ ਲਾਤੇ।
ਜੀ। ਜੀ,
6-7 ਦਿਨ ਉਹਨਾਂ ਨੇ ਨਾਸੀ ਧੂੰਆਂ ਲਿਆ ਕੇ ਰੱਖਿਆ ਤੇ ਇਸ ਕਰਕੇ ਸਿੰਘ ਸਾਹਮਣੇ ਲਲਕਾਰ ਕੇ ਜਦੋਂ ਕੋਈ ਆਵੇ ਵੀ ਹਾਂ ਜੀ ਆ ਗਿਆ, ਸਿੰਘ ਨਹੀਂ ਪਿੱਛੇ ਹਟਦੇ, ਫਿਰ ਉਹਨਾਂ ਨੂੰ 21 ਦੀ 31 ਪਾਉਣ ਸਿੰਘ ਜਾਣਦੇ ਨੇ ਇਸ ਕਰਕੇ ਜਿਹੜਾ ਹਰਿਮੰਦਰ ਸਾਹਿਬ ਆ, ਇਹ ਕੁੱਲ ਲੋਕਾਈ ਉੱਥੇ ਆ ਕੇ ਦਰਸ਼ਨ ਕਰਦੀ ਆ।
ਜੀ ਜੀ। ਜੀ ਜੀ।
ਵਰਲਡ ਦੇ ਲੋਕ ਉੱਥੇ ਆਉਂਦੇ ਨੇ, ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਜਿਨ੍ਹਾਂ ਨੂੰ ਭਜਨ ਤੇ ਭੋਜਨ ਮਿਲਦਾ ਤੇ ਬਹੁਤ ਸਕੂਨ ਮਿਲਦਾ ਉਹਨਾਂ ਨੂੰ ਆ ਕੇ ਉੱਥੇ ਤੇ ਇਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਇਹਨਾਂ ਦੇ ਨਾਲ ਇਕੱਠ ਨਹੀਂ ਕਰਨੀ ਚਾਹੀਦੀ।
ਜੀ ਜੀ, ਜੀ ਜੀ।
ਸਾਨੂੰ ਜੇ ਕਿਸੇ ਹੋਰ
ਜਿਹੜਾ ਦੁਬੇ ਆ, ਦੁਬੇ ਦੇ ਮਗਰ ਤੁਹਾਨੂੰ ਕੋਈ ਖਦਸ਼ਾ ਲੱਗਦਾ ਇਹਦੇ ਮਗਰ ਕਿਹੜੀਆਂ ਤਾਕਤਾਂ ਕੰਮ ਕਰਦੀਆਂ?
ਏਜੰਸੀਆਂ ਦਾ, ਸਰਕਾਰਾਂ ਦੇ ਹੱਥ ਹੋ ਸਕਦਾ, ਹੋਰ ਕੀ ਖਦਸ਼ਾ ਹੋ ਸਕਦਾ? ਹੋਰ ਕਿਹੜਾ ਟਰੰਪ ਨੇ ਕਹਿਤਾ ਉਹਨੂੰ ਵੀ ਜਾ ਕੇ ਤੂੰ ਧਮਕੀ ਦੇ ਦੇ। ਇੱਥੇ ਹੀ ਬੈਠੇ ਨੇ ਲੋਕ ਜਿਹੜੇ ਸਿੱਖਾਂ ਨੂੰ ਜਿਹੜੇ ਸਿੱਖਾਂ ਦੇ ਜਿਨ੍ਹਾਂ ਦੇ ਨਫ਼ਰਤ ਇੰਨੀ ਆ।
ਜੀ ਜੀ, ਹਾਂ, ਇੱਕ ਜਿਹੜੀ ਇਹ ਸੋਚ ਤਾਂ ਨਹੀਂ ਕੰਮ ਕਰਦੀ, ਜਿਵੇਂ ਪਿੱਛੇ ਆਪਾਂ ਕੱਲ ਪਰਸੋਂ ਗੱਲ ਕੀਤੀ ਵੀ ਇੱਕ ਆਸ਼ੀਸ਼ ਕੁਮਾਰ ASI ਹੈ, ਉਹਨੇ ਨੌਜਵਾਨ ਦੀ ਪੱਗ ਲਾਈ ਫਿਰ ਸਿਰ 'ਚ ਥੁੱਕਦਾ ਹੈ, ਤੇ ਇਸ ਤੋਂ ਪਹਿਲਾਂ ਕਹਿੰਦਾ 5-4 ਨੌਜਵਾਨਾਂ ਨਾਲ ਪਹਿਲਾਂ ਹੀ ਮੈਂ ਇਦਾਂ ਕਰ ਚੁੱਕਾ। ਇਹ ਉਹ ਮੀਡੀਆ ਕੰਮ ਤਾਂ ਨਹੀਂ ਕਰ ਰਿਹਾ ਜਿਹੜਾ ਕਹਿ ਰਿਹਾ ਵੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ ਜਾਂ ਨਫ਼ਰਤ ਵਾਲਾ ਮਾਹੌਲ ਬਣਾ ਰਿਹਾ? ਇਹੋ ਜਿਹੇ ਲੋਕ ਦੁਬੇ ਵਰਗਿਆਂ ਨੂੰ ਕਿਤੇ ਪੁਸ਼ ਕਰਦੇ ਹੋਣ ਵੀ ਤੁਸੀਂ ਜਾ ਕੇ ਇਹ ਕੰਮ ਕਰੋ।
ਤੁਹਾਨੂੰ ਦੱਸਾਂ ਵੀ ਇਹਦੇ ਵਿੱਚ ਏਜੰਸੀਆਂ ਦਾ, ਸਾਡੇ ਸਰਕਾਰਾਂ ਦਾ ਹੀ ਹੱਥ ਹੁੰਦਾ। ਇਹੋ ਜਿਹੇ ਜਿਹੜੇ ਘਿਨਾਉਣੇ ਕੰਮ ਕਰਦੇ ਨੇ, ਉਹਨਾਂ ਦੀ ਤਾਕਤ ਨਹੀਂ ਹੈਗੀ ਬਈ ਜਿਹੜਾ ਹੈਗਾ ਉੱਥੇ ਧਮਕੀ ਦਿੰਦੇ। ਹੁਣ ਮੈਂ ਦੱਸਣਾ ਚਾਹੁੰਦਾ, ਉਹਨੇ ਧਮਕੀ ਦਿੱਤੀ, ਉਹ ਪੰਜਾਬ ਪੁਲਿਸ ਨੇ ਜਿਹੜੀ ਹੈਗੀ ਵੈਰੀਫਿਕੇਸ਼ਨ ਕੀਤੀ, ਉਹਦੀ ਫੜ ਲਿਆ, ਦੱਸਿਆ ਉਹਨਾਂ ਨੇ ਵੀ ਉੱਥੇ ਜਾ ਕੇ ਫੜ ਦਿੰਦਾ, ਤੇ ਸੈਂਟਰ ਸਰਕਾਰ ਦਾ ਕੋਈ ਫਰਜ਼ ਨਹੀਂ ਬਣਦਾ? ਉਹਨਾਂ ਨੇ ਉਹ ਸਾਥੋਂ ਪਹਿਲਾਂ ਫੜ ਕੇ ਦੇਣਾ ਸੀ ਬੰਦਾ ਉਹ।
ਵੀ ਜੇ ਉਹਨਾਂ ਦੇ ਆਉਂਦਾ ਸੀ ਸਿੱਖਾਂ ਨਾਲ ਸੀ ਮੋਦੀ ਸਰਕਾਰ ਦੀ, ਉਹ ਪਹਿਲਾਂ ਫੜ ਲੈਂਦਾ ਵੀ ਉਹ ਹੈ ਹੈ
ਹਾਂ, ਪਾਕਿਸਤਾਨ ਵਾਲੀ ਜਦੋਂ ਜੰਗ ਹੋਈ ਤੇ ਵੱਡੇ ਵੱਡੇ ਉਹਨਾਂ ਨੇ ਜਿਹੜੇ ਉਦੋਂ ਦੇ ਬੰਬ ਸਨ ਉਹ ਨਸ਼ਟ ਕੀਤੇ ਆ, ਤੇ ਜੇ ਇਹੋ ਜਿਹਾ ਕੰਮ ਹੁੰਦਾ ਤੇ ਪਹਿਲਾਂ ਹੀ ਉਹਨਾਂ ਨੂੰ ਆਪਣੀ ਇੰਟੈਲੀਜੈਂਸੀ ਲਵਾ ਕੇ ਕੰਮ ਕਰਨਾ ਚਾਹੀਦਾ।
ਇਹ ਦੱਸਣਾ ਚਾਹੀਦਾ ਸੀ ਫੜ ਕੇ ਪਹਿਲਾਂ ਵੀ ਆ ਚੱਕੋ, ਸਿੱਖਾਂ ਦਾ ਧਾਰਮਿਕ ਸਥਾਨ ਹੈ, ਅਸੀਂ ਕਿਸੇ ਦਾ ਇਹੋ ਜਿਹੀ ਸੋਚ ਰੱਖਣ ਵਾਲੇ ਨੂੰ ਬਖਸ਼ਾਂਗੇ ਨਹੀਂ।
ਹੂੰ
ਪਰ ਇਹਨਾਂ ਦਾ ਹੱਥ ਆਪਦਾ ਹੋਊ, ਇਹਨਾਂ ਦਾ ਹੋਰ ਕੀ ਹੈ, ਸਰਕਾਰਾਂ ਤੋਂ ਬਗਾਨਾ ਕਿ ਥੋੜ੍ਹਾ ਉਹ ਗੱਲ ਬਦਲਦੀ ਆ।
ਜੀ ਜੀ।
ਸਾਨੂੰ ਕਦੇ ਕਹਿੰਦੇ ਨੇ ਤੁਹਾਨੂੰ 84 ਯਾਦ ਕਰਾ ਦਿਆਂਗੇ, ਕਦੇ ਕੁਛ ਬੋਲਦੇ ਨੇ ਜਿਹੜੇ ਸਾਡੇ ਨਾਲ ਨਫ਼ਰਤ ਕਰਦੇ ਨੇ, ਕਦੇ ਕਹਿੰਦੇ ਅਸੀਂ ਹਰਿਮੰਦਰ ਸਾਹਿਬ ਦੇ ਵਿੱਚ ਐਂ ਕਰ ਦਾਂਗੇ।
ਹੂੰ ਹੂੰ ਹੂੰ।
ਇਹ ਠੀਕ ਆ ਨਾ? ਇਹੋ ਜਿਹੇ
ਹਰਮੰਦਰ ਸਾਹਿਬ ਨੂੰ ਤੇ ਵਿਸ਼ਨੂੰ ਦਾ ਮੰਦਿਰ ਹੀ ਉਹਨਾਂ ਨੇ ਪਹਿਲਾਂ ਬਹੁਤ ਵਾਰੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜੇ ਹੋਣਾ ਨਹੀਂ ਗਏ।
ਮੈਂ ਕਿਹਾ ਸਿੱਖ ਨੇ ਇਹ ਸਾਡਾ ਜਿਹੜਾ ਪੰਥ ਪੈਦਾ ਕਰਨ ਵਾਲਾ ਗੁਰੂ ਆ ਨਾ, ਉਹ ਡਾਢਾ ਸਾਹਿਬ ਜਿਸ ਕਾ ਡਾਢਾ ਹੋਏ ਤਿਸ ਕੋ ਮਾਰ ਨਾ ਸਕੇ ਕੋਈ।
ਜੀ ਜੀ
ਜਿਹਦਾ ਸਾਹਿਬ ਡਾਢਾ ਸਾਹਿਬ ਦਾ ਮੁਰਸ਼ਦ ਤਕੜਾ, ਜਿਹਨੇ ਪੰਥ ਸਾਜਿਆ ਅੰਮ੍ਰਿਤ ਛਕਾ ਕੇ, ਇਹਨੂੰ ਜਿਉਂ-ਜਿਉਂ ਇਹਨਾਂ ਨੂੰ ਵੱਢੋਗੇ ਮਾਰੋਗੇ ਤਾਂ ਦੂਣੇ ਤਕੜੇ ਹੋ ਕੇ ਨਿਕਲਦੇ ਨੇ, ਮਰਦੇ ਨਹੀਂ ਹੈਗੇ ਇਹ।
ਜੀ ਜੀ। ਹੂੰ
ਸਾਡੇ ਤਾਂ ਉਦੋਂ ਨਹੀਂ ਮਰੇ ਇਹ ਜਦੋਂ ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਮਾਮਾ ਦੇ ਹਾਰ ਪਾਤੇ।
ਜੀ ਜੀ।
ਜਿਹੜੇ ਗਰਭਵਤੀ ਬੀਬੀਆਂ ਸੀ ਉਹਨਾਂ ਦੇ ਢਿੱਡਾਂ ਦੇ ਵਿੱਚ ਉਹਨਾਂ ਦੇ ਜਿਹੜੇ ਹੈਗੇ ਸੀ ਬੱਚਿਆਂ ਨੂੰ ਮਾਰਤਾ। ਇਹ ਤਾਂ ਕੌਮ ਉਦੋਂ ਨਹੀਂ ਖਤਮ ਹੋਈ, ਹੁਣ ਸਾਨੂੰ ਕੀ ਕਰਮ, ਹੁਣ ਤਾਂ ਇਹ ਵਰਲਡ ਦੇ ਵਿੱਚ ਫੈਲ ਗਈ।
ਜੀ ਜੀ ਜੀ।
ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ, ਜਿਹੜੇ ਇਹੋ ਜਿਹੇ ਗੰਦੇ ਬੰਦੇ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ।
ਜੀ ਜੀ।
ਸੈਂਟਰ ਸਰਕਾਰ ਵੀ ਸਖਤੀ ਕਰੇ, ਉਹ 'ਤੇ UAPA NSA ਧਾਰਾ ਲਾ ਕੇ ਉਹਨੂੰ ਮੁੜ ਕੇ ਅੰਦਰ ਹੀ ਰੱਖਿਆ ਜਾਵੇ, ਨਾ ਉਹਦੀ ਜ਼ਮਾਨਤ ਹੋਵੇ, ਫਿਰ ਪਤਾ ਫੇਰ ਨਹੀਂ ਮੁੜ ਕੇ ਕੋਈ ਇਹੋ ਜਿਹੇ ਕੰਮ ਕਰਦਾ।
ਜੀ ਜੀ। ਜੀ ਜੀ। ਬਿਲਕੁਲ ਜੀ, ਕਿਤੇ ਇਦਾਂ ਨਾ ਹੋਵੇ ਲਾਰੈਂਸ ਬਿਸ਼ਨੋਈ ਵਾਂਗੂ ਉਹਨੂੰ ਜਵਾਈ ਬਣਾ ਕੇ ਰੱਖਿਆ ਜਾਵੇ ਤੇ ਜੈਡ ਸਿਕਿਉਰਿਟੀ ਦਿੱਤੀ ਜਾਵੇ ਤੇ ਫਿਰ ਉਹ ਸਾਨੂੰ ਚੜਾਉਂਦਾ ਰਵੇ, ਵੇਖੋ ਜੀ ਮੈਂ ਧਮਕੀ ਦਿੱਤੀ, ਮੈਨੂੰ ਤਾਂ ਕੀ ਕੁਝ ਹੋਇਆ, ਮੈਨੂੰ ਕੁਝ ਨਹੀਂ ਹੋਇਆ।
ਕੋਈ ਨਹੀਂ, ਸਿੰਘਾਂ ਨੇ ਤਾਂ ਦੇਖੋ ਵੱਡੇ ਵੱਡੇ ਨਹੀਂ ਛੱਡੇ ਗਏ, ਤਾਂ ਕੋਈ ਪਾਣੀ ਹਾਰ ਨਹੀਂ ਕਿਸੇ ਗੱਲ ਦਾ। ਜਦੋਂ ਸਿੰਘ ਜਿਹਦੇ ਉੱਤੇ ਹਈਆ ਕਰ ਫਿਰ ਬਹੁਤਾ ਚਿਰ ਨਹੀਂ ਬਚਦਾ ਹੁੰਦਾ।
ਜੀ
ਅਸੀਂ ਜਿਹੜੇ ਹੈਗੇ ਅਕਾਲ ਪੁਰਖ ਦਾ ਇਹ ਸਾਜਿਆ ਹੋਇਆ ਪੰਥ ਹੈ, ਜੇ ਕੋਈ ਕਿਸੇ ਦੀ ਪਿਓ ਦੀ ਪੱਗ ਨੂੰ ਹੱਥ ਪਾਉਂਦਾ ਫਿਰ ਉਹਦੀ ਅਣਖ ਜਾਗਦੀ ਹੈ।
ਜੀ ਜੀ। ਜੀ ਬਿਲਕੁਲ ਜੀ।
ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਕਦੇ ਕਿਸੇ ਦਾ ਮੰਦਰ ਨਹੀਂ ਢਾਇਆ, ਅਸੀਂ ਕਦੇ ਕਿਸੇ ਦੀ ਮਸਜਿਦ ਨਹੀਂ ਢਾਈ, ਅਸੀਂ ਕਿਸੇ ਦਾ ਗਿਰਜਾ ਘਰ ਨਹੀਂ ਢਾਇਆ। ਫਿਰ ਸਾਡੇ ਜਿਹੜੇ ਹੈਗੇ ਨੇ ਅਸਥਾਨ ਨੂੰ ਇਹ ਢਾਉਣ ਦੀਆਂ ਉਡਾਉਣ ਦੀਆਂ ਗੱਲਾਂ ਕਰਨਗੇ, ਅਸੀਂ ਬਖਸ਼ਾਂਗੇ ਥੋੜ੍ਹਾ।
ਜੀ।
ਬਾਕੀ ਸਰਕਾਰ ਆਪਦਾ ਕੰਮ ਕਰਕੇ ਇਹਨਾਂ ਉੱਤੇ ਤਕੜੇ ਕਾਨੂੰਨ ਲਾਵੇ, ਫਿਰ ਅਸੀਂ ਮੰਨਾਂਗੇ ਵੀ ਹਾਂ ਵੀ ਸਹੀ ਆ ਕੰਮ। ਬਾਕੀ ਸਰਕਾਰ ਦੱਸੇ, ਪੁਲਿਸ ਪ੍ਰਸ਼ਾਸਨ ਦੱਸ ਸਕਦਾ ਵੀ ਇਹਦੇ ਪਿੱਛੇ ਕੀ ਮਨਸਾ ਸੀ, ਕੌਣ ਤਾਕਤਾਂ ਨੇ।
ਜੀ ਬਿਲਕੁਲ ਜੀ। ਦੁਬੇ ਨਾਮ ਦਾ ਵਿਅਕਤੀ ਜਿਹੜਾ ਈਮੇਲਾਂ ਪਾ ਕੇ ਮੁਕੱਦਸ ਸਥਾਨ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਉਡਾਨ ਦੀ ਧਮਕੀ ਦਿੰਦਾ RDX ਰਾਹੀਂ, ਉਹ ਫੜ ਲਿਆ ਗਿਆ ਵਾ, ਪੰਜਾਬ ਪੁਲਿਸ ਨੇ ਫੜਿਆ ਔਰ ਸੈਂਟਰ ਦੀ ਜਿਹੜੀ ਫੋਰਸ ਆ ਉਹ ਕਾਮਯਾਬ ਨਹੀਂ ਹੋ ਸਕੀ। ਚਾਹੀਦਾ ਸੀ ਉਹਨਾਂ ਨੂੰ ਵੀ ਉਹ ਇਹ ਪਹਿਲਾਂ ਸਾਡੇ ਤੋਂ ਕਾਰਵਾਈ ਪਹਿਲਾਂ ਕਰਦੀ। ਖੈਰ, ਹੁਣ ਵੇਖਣਾ ਇਹ ਹੋਏਗਾ ਕਿ ਦੁਬੇ ਕੰਮ ਕਿਹਨਾਂ ਲਈ ਕਰਦਾ, ਉਹਦੇ ਮਗਰ ਕਿਹੜੀਆਂ ਏਜੰਸੀਆਂ ਕੰਮ ਕਰਦੀਆਂ ਵਾ ਔਰ ਉਹ ਲੋਕ ਕਿਹੜੇ ਨੇ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਮੁਕੱਦਸ ਪਵਿੱਤਰ ਸਥਾਨ ਪ੍ਰਤੀ ਇਹੋ ਜਿਹੀ ਘਟੀਆ ਸੋਚ ਰੱਖਦੇ ਆ। ਔਰ ਇਹੋ ਜਿਹੀ ਸੋਚ ਸੋਚਣਾ ਵੀ ਮੈਂ ਸੋਚਦਾ ਬਹੁਤ ਮਾੜੀ ਗੱਲ ਆ। ਔਰ ਉਹ ਸਥਾਨ ਜਿਹੜਾ ਸਾਰਿਆਂ ਦਾ ਦਿਲ ਆ, ਜਿੱਥੇ ਸਾਰੇ ਦੁਨੀਆ ਦੇ, ਕੁੱਲ ਦੁਨੀਆ ਦੇ ਲੋਕ ਆ ਕੇ ਨਤਮਸਤਕ ਹੁੰਦੇ ਆ, ਜਿੱਥੇ ਦਰਬਾਰ ਸਾਹਿਬ 24 ਘੰਟੇ ਲੰਗਰ ਚੱਲਦਾ ਹੈ, ਗੁਰਬਾਣੀ ਦਾ ਮਨ ਨੂੰ ਸ਼ਾਂਤ ਕਰਨ ਵਾਲਾ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ, ਉਸ ਸਥਾਨ ਬਾਰੇ ਇਹੋ ਜਿਹੀ ਸੋਚ ਸੋਚਣੀ ਮੈਂ ਸੋਚਦਾ ਇੱਕ ਪਾਪੀ ਬੰਦੇ ਦਾ, ਅਕਿਰਤ ਘਨ ਬੰਦੇ ਦਾ ਹੀ ਕੰਮ ਹੋ ਸਕਦਾ ਹੈ। ਧੰਨਵਾਦ ਬਾਬਾ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦਰਸ਼ਕੋ, ਮੁਕੱਦਸ ਸਥਾਨ ਸ੍ਰੀ ਦਰਬਾਰ ਸਾਹਿਬ, ਜਿਹਦੇ ਬਾਰੇ ਇਹ ਗੱਲ ਆਮ ਹੀ ਕਹੀ ਜਾਂਦੀ ਹੈ, ਹਿੰਦੂ को अंदर जाते देखा, मुसलमान को बाहर आते देखा, सिख को बाणी पढ़ते हुए देखा, शूद्र को हलवा खाते हुए देखा। ਭਾਵ ਚਾਰ ਉਸ ਸਥਾਨ ਦੇ ਦਰਵਾਜ਼ੇ ਨੇ ਔਰ ਹਰ ਬੰਦਾ ਆ ਕੇ ਉੱਥੇ ਆ ਕੇ ਨਮਸਕਾਰ ਕਰਦਾ ਹੈ, ਮੱਥਾ ਟੇਕਦਾ ਹੈ, ਪਰ ਉਹਦੇ ਲਈ ਅੱਜ ਇਹ ਸੋਚ ਰੱਖਣੀ ਬਹੁਤ ਮਾੜੀ ਗੱਲ ਹੈ। ਧੰਨਵਾਦ।